ਕਦੋਂ ਕਦੋਂ ਦੀਆਂ ਬਿਲਡਿੰਗਾਂ ਹੈ ਜੀ, ਬੱਲੇ ਬੱਲੇ, ਪਤਾ ਨਹੀਂ ਕਿੰਨੀਆਂ ਕਿੰਨੀਆਂ ਸਦੀਆਂ ਹੋ ਗਈਆਂ ਬਣੀਆਂ ਨੂੰ ਹੈ ਜੀ।
ਬਹੁਤ ਪੁਰਾਣੀ ਬਿਲਡਿੰਗ ਹੈ।
ਕਮਾਲ ਕਰਤੀ ਇਹਨਾਂ ਨੇ। ਭੀੜ ਬਹੁਤ ਆ ਬਾਜ਼ਾਰਾਂ 'ਚ। ਇਹ ਅੰਬੈਸਡਰਾਂ ਹਜੇ ਤੱਕ ਚੱਲਦੀਆਂ ਤੁਹਾਡੇ ਬੰਗਾਲ 'ਚ।
ਬੰਗਾਲ।
ਇੱਥੇ ਇੱਥੇ ਵੀ ਦੋ ਲਾਈਨਾਂ ਚੱਲ ਰਹੀਆਂ ਨੇ ਸਿਰੇ ਤੋਂ ਲੈ ਕੇ ਸਿਰੇ ਤੱਕ, ਟਰਾਮਾਂ ਜੀਆਂ ਵਾਲੀਆਂ।
ਹਾਂ ਜੀ, ਹਾਂ ਜੀ, ਹਾਂ।
ਇਹ ਬੱਦਲ ਵੀ ਹੁਣ ਮੀਂਹ ਪਾਏਗਾ ਜੀ, ਇਹ ਜਿਹੜਾ ਆ ਗਿਆ ਬੱਦਲ।
ਪਰ ਜ਼ਿਆਦਾ ਮੀਂਹ ਨਹੀਂ ਹੋ ਰਿਹਾ, ਥੋੜਾ ਥੋੜਾ ਫਿਰ ਰੁਕ ਜਾਂਦਾ।
ਹਾਂ, ਇਹ ਦਿਖਾਈ ਦੇਣ ਲੱਗ ਗਿਆ ਗੁਰਦੁਆਰਾ ਸਾਹਿਬ ਬੜਾ ਬਾਜ਼ਾਰ। ਭੀੜ ਭੜੱਕਾ ਬਹੁਤ ਆ। ਇੱਥੇ ਹਿੰਦੀ ਦਿਖੀ ਕਿਤੇ ਮੈਨੂੰ ਮਾੜੀ ਮਾੜੀ, ਹਿੰਦੀ ਇੱਥੇ ਦਿਖੀ ਹੈ ਕਿਤੇ ਕਿਤੇ, ਨਹੀਂ ਤਾਂ ਤੁਸੀਂ ਉਧਰ ਬੰਗਾਲ ਨੂੰ ਚਲੇ ਜਾਓ, ਇੱਥੇ ਹਿੰਦੀ ਨਹੀਂ ਲੱਭਦੀ, ਜਾਂ ਇੰਗਲਿਸ਼ ਜਾਂ ਬਸ ਬਸ ਬਸ।
ਹਾਂਜੀ। ਹਾਂ, ਹਿੰਦੀ ਇੱਥੇ ਇਹ ਬੰਗਲਾ, ਬੰਗਲਾ ਜਾਂ ਇੰਗਲਿਸ਼।
ਉੱਥੇ ਉਹ ਕਹਿੰਦੇ ਸਕੂਲ 'ਚ ਬੱਚੇ ਉਹ ਕਹਿਣਗੇ ਜੀ ਆਪਣੇ ਵਾਲੇ ਬੱਚਿਆਂ ਨੂੰ ਵੀ ਹਿੰਦੀ ਨਹੀਂ ਬੋਲਣੀ, ਬੰਗਲਾ ਬੋਲੋ।
ਹਾਂ,
ਉਹਨਾਂ ਨੂੰ ਵਿਚਾਰਿਆਂ ਨੂੰ ਆਉਂਦੀ ਨਹੀਂ, ਨਵੇਂ ਬੱਚੇ ਨੇ। ਦੱਸੋ, ਹਵਾ ਆ ਗਈ ਹੈ ਜੀ, ਹੱਥੇ ਝਾੜ ਗਏ। ਗੁਰਦੁਆਰਾ ਬਹੁਤ ਵੱਡੀ ਬਿਲਡਿੰਗ ਬਣਾਈ ਹੈ ਇਹਦੇ ਨਾਲ।
ਬਹੁਤ ਵਧੀਆ, ਬਹੁਤ ਵਧੀਆ। ਇਹ ਪੁਰਾਣਾ, ਬਹੁਤ ਪੁਰਾਣਾ ਗੁਰਦੁਆਰਾ ਹੈ।
ਅੱਛਾ
ਹਾਂ, ਇਹ ਹੁਣ ਨਹੀਂ ਬਣਿਆ, ਇਹ ਖਾਲੀ ਹੁਣ ਰ- ਰੰਗ ਪੇਂਟ ਕੀਤਾ ਹੈ।
ਅੱਛਾ, ਇਹਦੇ ਨਾਲ ਬਿਲਡਿੰਗਾਂ ਬਹੁਤ ਪੁਰਾਣੀਆਂ ਪੁਰਾਣੀਆਂ, ਦੇਖੋ ਪੁਰਾਣੇ।
ਇਹ ਸਭ ਪੁਰਾਣੀ ਬਿਲਡਿੰਗ ਹੈ,
ਇਹ ਬਹੁਤ ਪੁਰਾਣਾ ਬਾਜ਼ਾਰ, ਕਈ ਹਜ਼ਾਰਾਂ ਸਾਲ
ਬਹੁਤ ਪੁਰਾਣਾ। ਇਹ ਇਹ ਬੜਾ ਬਾਜ਼ਾਰ ਗੁਰਦੁਆਰਾ, ਇਹ ਬੜਾ ਬਾਜ਼ਾਰ ਏਰੀਆ ਹੀ ਹੈ ਨਾ, ਬੜਾ ਮਹਿੰਗਾ ਏਰੀਆ ਹੈ।
ਜੀ
ਹੈਗੀ ਦੁਕਾਨ ਇੱਕ ਕਰੋੜ ਕਰੋੜ ਰੁਪਏ ਦੀ ਦੁਕਾਨ ਹੈ, ਬਹੁਤ ਮਹਿੰਗਾ ਹੈ।
ਇਹ ਵਾਲਾ। ਅੱਛਾ, ਬੱਲੇ ਬੱਲੇ। ਨਹੀਂ, ਇਹ ਫਿਰ ਕਰੋੜ ਤੋਂ ਵੀ ਉੱਪਰ ਹੀ ਜਾਂਦਾ ਹੋਣਾ ਕੰਮ, ਕਰੋੜ ਕਰੋੜ ਦਾ ਛੋਟੀ ਮੋਟੀ ਗੱਲ ਹੈ।
ਉੱਤੇ ਹੀ ਹੈ। ਹੁਣ ਤਾਂ ਕੰਮ, ਹੁਣ ਕੰਮ ਢਿੱਲਾ ਹੋ ਗਿਆ ਨਾ, ਹੁਣ ਤਾਂ ਕੰਮ ਨਾ ਬੁਰਾ ਹਾਲ ਹੈ।
ਹਾਂਜੀ, ਅੱਛਾ, ਕੋਵਿਡ ਤੋਂ ਬਾਅਦ।
ਹਾਂ, ਹੁਣ ਜਾ ਕੇ
ਹੂੰ ਆਹ ਦੇਖੋ ਕਿੰਨੇ ਜਾਲ ਪਏ ਆ ਤਾਰਾਂ ਦੇ, ਕਿਹੜਾ ਪੁੱਛਦਾ ਇੱਥੇ। ਬੱਲੇ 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 ਬੱਲੇ, ਹੈ ਕੋਈ ਕੀ ਕੀ ਟੰਗਿਆ, ਲੀਰਾਂ ਲੂਰਾਂ ਦੀਆਂ ਦੁਕਾਨਾਂ ਵੀ ਨਹੀਂ ਦਿਖਦੀਆਂ ਪਿੱਛੇ।
ਦੇਖੋ। ਹਾਂ, ਹਾਂਜੀ ਹਾਂਜੀ।
ਕੀ ਹਾਲ ਕੀਤਾ ਪਿਆ। ਅੱਛਾ, ਕਿਆ ਬਾਤ ਹੈ, ਬੱਲਾ ਬੱਲਾ ਬੱਲਾ। ਹੂੰ ਲਓ ਜੀ, ਆਪਾਂ ਪਹੁੰਚ ਗਏ ਬੜਾ ਬਾਜ਼ਾਰ ਗੁਰਦੁਆਰਾ ਸਾਹਿਬ। ਅੱਛਾ, ਇੱਥੇ ਜਗ੍ਹਾ ਕੋਈ ਨਹੀਂ ਗੱਡੀ ਖੜਾਉਣ ਨੂੰ ਹੈ ਜੀ।
ਨਾ ਗੁਰਦੁਆਰੇ ਗੇਟ ਤੇ ਲਾਵਾਂਗੇ।
ਇਹ ਇਹ ਵੀ ਔਖਾ ਹੀ ਹੈ ਬੜਾ। ਓ ਵਾਹਿਗੁਰੂ, ਹੁਣ ਆਪਾਂ ਲਾ ਦੀ ਬੈਲਟ। ਧੰਨ ਗੁਰੂ ਨਾਨਕ। ਹੂੰ ਵਾਹ ਜੀ ਵਾਹ। ਲਾਈਟ ਹਜੇ ਸਤਾਈ ਸੈਕਿੰਡ ਪਏ ਆ। ਇਹ ਫਿਰਦੇ ਬੰਗਾਲੀ।
A one ਆ ਗਈ ਲਾਈਟ। ਅੱਛਾ, ਪੰਜਾਬ 'ਚ ਵੀ ਬਣਾਇਆ ਸੀ ਇੱਕ ਮਮਤਾ ਦੀ ਪਾਰਟੀ ਦਾ ਕਿਸੇ ਟਾਈਮ, ਲੋਕਾਂ ਨੇ ਕੀਤਾ ਵੀ ਇਹਦੀ ਪਾਰਟੀ ਬਣ ਜੇ, ਉਹ ਚੱਲੀ ਨਹੀਂ।
ਅੱਛਾ ਅੱਛਾ ਜੀ, ਚੱਲੇ ਜੀ।
ਕਈ ਸਾਲ ਦੀ ਗੱਲ ਹੈ, ਮੈਂ ਦੇਖੇ ਇਹਦੇ ਲੱਗੇ ਹੋਏ ਉਹ ਪੋਸਟਰ ਪੋਸਟਰ ਜੇ ਪੰਜਾਬ 'ਚ, ਪਰ ਉਹ ਗੱਲ ਬਣੀ ਨਹੀਂ। ਕੋਈ ਇੱਥੋਂ ਵਾਲਾ ਹੀ ਲੈ ਕੇ ਗਿਆ ਹੋਣਾ ਤੁਹਾਡੇ ਕਲਕੱਤੇ ਤੋਂ ਹੀ ਸਰਦਾਰ।
ਹਾਂ,
ਇੱਥੇ ਇੱਕ ਛੋਟੀਆਂ ਛੋਟੀਆਂ ਪਾਰਟੀਆਂ, ਬਹੁਤ ਵੱਡੀਆਂ ਵੱਡੀਆਂ ਪਾਰਟੀਆਂ। ਲਓ ਵੀ ਸਰਦਾਰ ਵੀ ਦੇਖ ਗਿਆ ਇੱਕ, ਗੁਰਦੁਆਰੇ ਨੇੜੇ ਆ ਗਏ ਹੁਣ ਸਰਦਾਰ ਦੇਖਣ ਲੱਗ ਜਾਣੇ ਆਪਾਂ ਨੂੰ, ਸਰਦਾਰਾਂ ਦੀ ਦੁਕਾਨਾਂ।
ਇਹ ਗੁਰਦੁਆਰਾ ਨਾ, ਇਹ ਖੱਬੇ ਪਾਸੇ ਗੁਰਦੁਆਰਾ ਹੀ ਹੈ ਨਾ, ਇਹ ਗੇਟ ਗੁਰਦੁਆਰੇ ਦਾ ਗੇਟ ਹੈ।
ਹਾਂਜੀ, ਅੱਛਾ, ਇਹ ਗੁਰਦੁਆਰੇ ਦੀਆਂ ਦੁਕਾਨਾਂ ਵੀ ਕਾਫੀ ਹੋਣੀਆਂ ਇੱਥੇ,
ਐ ਐ ਹਾਂ, ਦੁਕਾਨਾਂ ਨੇ, ਗੁਰਦੁਆਰੇ ਦੀ ਦੁਕਾਨਾਂ ਸਾਰੀਆਂ।
ਇਹ ਵਾਲੀਆਂ ਛੋਟੀ ਛੋਟੀਆਂ।
ਹਾਂ, ਛੋਟੇ ਜਿਹੇ ਸਾਰੇ ਗੁਰਦੁਆਰੇ ਨੇ ਅੰਦਰ ਹੈ।
ਉਹ ਬੱਸ ਵਾਲਾ ਉੱਤੇ ਚੜ੍ਹਿਆ ਆ ਰਿਹਾ।
ਕਰਨ ਦੋ, ਕੁਝ ਨਹੀਂ ਕਰਨਾ।
ਲਓ ਜੀ, ਗੇਟ ਆ ਗਿਆ ਗੁਰਦੁਆਰੇ ਦਾ।
ਆਓ ਜੀ,
ਲਓ ਜੀ, ਆਪਾਂ ਉਤਰੀਏ ਹੁਣ।
ਆਓ ਜੀ।
ਵਾਹਿਗੁਰੂ, ਦੇਖਣਾ ਭਾਈ।
जैसा जाने दीजिए, मेरे बेटा आगे बढ़ बेटा आगे बढ़ जाएगा।
ਅੱਛਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਇੱਥੇ ਬੰਦ ਕਰ ਦਿੰਦੇ ਆਪਾਂ।